ਭਗਤੀ ਕਰਨੀ ਤੇ ਭਗਤ ਬਣ ਜਾਣਾ। ਇੱਕ ਭਗਤੀ ਜਿਹੜੀ ਹੈ ਨਾ, ਵਚਨ ਦੇ ਦੁਆਰਾ ਜਿਹੜੀ ਅਸੀਂ ਭਗਤੀ ਕਰਦੇ ਹਾਂ, ਖੁਦਾ ਦੇ ਕਲਾਮ ਦੇ ਵਿੱਚ ਰਹਿ ਕੇ ਭਗਤੀ ਜਦੋਂ ਅਸੀਂ ਕਰਦੇ ਹਾਂ ਨਾ, ਉਸ ਭਗਤੀ ਦਾ ਰੰਗ ਜਿਹੜਾ ਹੈ ਨਾ, ਸਾਡੇ ਘਰਾਣੇ ਤੇ ਚੜ੍ਹਦਾ ਹੈ। ਔਰ ਜਿਹੜੀ ਪ੍ਰਭੂ ਦੀ ਭਗਤੀ ਆ ਨਾ, ਜਿਹੜੇ ਭਗਤ ਲੋਕ ਕਰਦੇ ਨੇ, ਜਿਹੜੇ ਭਗਤ ਹੁੰਦੇ ਨੇ, ਜਦੋਂ ਉਹ ਭਗਤੀ ਕਰਦੇ ਨੇ ਨਾ, ਉਸ ਭਗਤੀ ਦਾ ਰੰਗ ਜਿਹੜਾ ਨਾ ਸਾਡੇ ਪਰਿਵਾਰ ਤੇ ਚੜ੍ਹਦਾ, ਬੱਚਿਆਂ ਤੇ ਚੜ੍ਹਦਾ ਹੈ। ਮੈਨੂੰ ਬੜਾ ਵਧੀਆ ਲੱਗਦਾ ਹੈ, ਪ੍ਰਭੂ ਜੀ ਕਹਿੰਦੇ ਨੇ, "ਤੂੰ ਭਗਤੀ ਕਰਨੋਂ ਨਾ ਹਟੀਂ।" ਕਿੰਨਾ ਵਧੀਆ ਪ੍ਰਭੂ ਨੇ ਲਿਖਿਆ ਕਿ ਭਗਤੀ ਹੈ ਤਾਂ ਖੱਟੀ ਹੈ, ਭਗਤੀ ਹੈ ਤਾਂ ਖੱਟੀ ਹੈ। ਸੰਸਾਰ ਦੇ ਵਿੱਚ ਪ੍ਰਭੂ ਜੀ ਨੇ ਸਾਨੂੰ ਭੇਜਿਆ ਹੀ ਇਸੇ ਕਰਕੇ ਆ। ਮੈਨੂੰ ਤੇ ਤੁਹਾਨੂੰ ਬਣਾਇਆ ਹੀ ਪ੍ਰਭੂ ਜੀ ਨੇ ਇਸੇ ਕਰਕੇ ਆ, ਤਾਂ ਕਿ ਤੁਸੀਂ ਮੇਰੇ ਨੇੜੇ ਰਹਿ ਸਕੋ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਪ੍ਰਭੂ ਦੀ ਗੱਲ ਕਰਦਾ ਕਿ ਪ੍ਰਭੂ ਦੇ ਨੇੜੇ ਰਹਿਣਾ। ਵੇਖੋ, ਆਪਾਂ ਇੱਕ ਧਰਮੀ ਬੰਦੇ ਦੇ ਬਾਰੇ ਸਿੱਖ ਰਹੇ ਹਾਂ। ਮੈਂ ਚਾਹਾਂਗਾ ਕਿ 10 ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹ ਦਿਓ। ਰਸੂਲਾਂ ਦੇ ਕਰਤੱਬ, ਇੱਕ ਆਇਤ ਨੂੰ ਪੜ੍ਹੀਏ ਮਿਹਰਬਾਨੀ ਕਰਕੇ।
ਕੇਸਰੀਆ ਦੇ ਵਿੱਚ।
ਕੇਸਰੀਆ ਦੇ ਵਿੱਚ।
ਕੁਰਨੇਲਿਯੁਸ।
ਕੁਰਲੀ
ਲੇਯੁਸ।
ਕੁਰਨੇਲਿਯੁਸ
ਕਰਕੇ ਇੱਕ ਮਨੁੱਖ ਸੀ।
ਇੱਕ ਮਨੁੱਖ ਸੀ। ਬੜਾ ਨਾਮ ਦੇਖੋ, ਕਿੰਨਾ ਲੰਬਾ ਨਾਮ ਆ ਇਹਦਾ। ਨਾਮ ਜਿਹੜਾ ਹੈ ਦੇਖੋ ਕਿੰਨਾ ਔਖਾ, ਮੇਰੇ ਵਾਸਤੇ ਤੇ ਬਹੁਤ ਔਖਾ ਪਈ।
ਕੁਰਨੇਲਿਯੁਸ।
ਕੁਰਨੇਲਿਯੁਸ।
ਲੇਯੁਸ।
ਜੁਸ।
ਲੇਯੁਸ।
ਕੁਰਨੇਲਿਯੁਸ।
ਲੇਯੁਸ।
ਕਿੱਡਾ ਨਾਮ ਬਹੁਤ ਔਖਾ ਹੈ।
ਹਾਂਜੀ, ਕਰਕੇ ਇੱਕ ਮਨੁੱਖ ਸੀ ਜਿਹੜਾ ਇਤਾਲਿਆਨੀ ਨਾਮੇ ਇੱਕ ਪਲਟਨ ਦਾ ਸੂਬੇਦਾਰ ਸੀ। ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਵਰ ਦਾ।
ਮੈਂ ਤੁਹਾਨੂੰ ਦੱਸਣਾ, ਕੈਰਲਲੀਅਸ ਦੇ ਵਿੱਚ ਇੱਕ ਇਹ ਬੰਦਾ, ਇੱਕ ਨਗਰ ਆ, ਇੱਕ ਛੋਟਾ ਜਿਹਾ ਸ਼ਹਿਰ ਆ, ਉਹਦਾ ਨਾਮ ਕੀ ਆ? ਕੈਸਰੀਆ। ਛੋਟਾ ਜਿਹਾ ਸ਼ਹਿਰ ਆ। ਉਸ ਸ਼ਹਿਰ ਦੇ ਵਿੱਚ, ਉਸ ਨਗਰ ਦੇ ਵਿੱਚ ਰਹਿ ਰਿਹਾ ਔਰ ਉਸ ਨਗਰ ਦਾ ਇੱਕ ਇਹ ਬਹੁਤ ਹੀ
ਕੁਰਨੇਲੀਅਸ।
ਕੁਰਨਲੀਸ
ਇੱਕ ਮਨੁੱਖ ਸੀ।
ਇਹ ਜਿਹੜਾ ਮਨੁੱਖ ਸੀ ਨਾ,
ਇਤਲਿਆਨੀ।
ਇੱਕ ਬਹੁਤ ਹੀ ਬਾਈਬਲ ਦੇ ਵਿੱਚ ਜਦੋਂ ਅਸੀਂ ਪੁਰਾਣੇ ਨੇਮ ਤੱਕ ਚੱਲਦੇ ਆ ਨਾ, ਇੱਕ ਅਹੁਦੇਦਾਰ ਬੰਦਾ ਸੀ। ਇਹਦੇ ਕੋਲ ਬਹੁਤ ਬੜਾ ਅਹੁਦਾ ਸੀ, ਖੁਦਾ ਨੇ ਇਹਨੂੰ ਬਹੁਤ ਵਧਾਇਆ ਹੋਇਆ ਸੀ। ਤੁਹਾਨੂੰ ਪਤਾ ਇਹਨੂੰ ਵਧਾਇਆ ਕਿਉਂ ਸੀਗਾ? ਕਿਉਂਕਿ ਇਹ ਜਿਹੜਾ ਬੰਦਾ ਆ ਨਾ, ਇਹ ਖੁਦਾ ਦੇ ਕੋਲੋਂ ਡਰਦਾ ਸੀ। ਖੁਦਾ ਦੇ ਕੋਲੋਂ ਡਰਦਾ ਸੀ ਤੇ ਲਗਾਤਾਰ ਕੀ ਕਰਦਾ ਸੀ? ਆਪਣੇ ਟੱਬਰ ਸਮੇਤ, ਮਤਲਬ ਕੱਲਿਆਂ ਨਹੀਂ, ਇਹ ਜਦੋਂ ਪ੍ਰਾਰਥਨਾ ਦੇ ਵਿੱਚ ਬੈਠਦਾ ਸੀ ਨਾ, ਤੇ ਆਪਣੇ ਟੱਬਰ ਦੇ ਨਾਲ ਬੈਠਦਾ ਸੀ। ਮਨਪ੍ਰੀਤ ਜੀ, ਕੀ ਕਰਦਾ ਸੀਗਾ ਇਹ? ਨਿਤ ਨਾਲੇ ਬੇਨਤੀ ਕਰਦਾ ਸੀ, ਨਿਤ ਪ੍ਰਾਰਥਨਾ ਕਰਦਾ ਸੀ, ਪਰ ਕਰਦਾ ਕਿੰਨਾਂ ਦੇ ਨਾਲ ਸੀ? ਆਪਣੇ ਪੂਰੇ ਪਰਿਵਾਰ ਦੇ ਨਾਲ ਕਰਦਾ ਸੀ। ਗੱਜ ਕੇ ਬੋਲੋ ਹਾਲੇਲੂਇਆ। ਫਿਰ ਬੋਲੋ ਹਾਲੇਲੂਇਆ। ਵੇਖੋ, ਰਾਤ ਦੇ 3 ਵਜੇ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ। ਇਹ ਜਿਹੜੀ ਰਾਤ ਅਸੀਂ ਪ੍ਰਾਰਥਨਾ ਕਰ ਰਹੇ ਸਾਂ ਨਾ, ਇਸ ਪ੍ਰਾਰਥਨਾ ਦੇ ਵਿੱਚ ਕੁਝ ਆਨੰਦ ਵੱਖਰਾ ਹੀ ਸੀਗਾ। ਮੈਨੂੰ ਤੁਹਾਡਾ ਬਿਲਕੁਲ ਪਤਾ ਲੱਗਾ ਕਿ ਤੁਸੀਂ ਵਾਕਈ ਰਾਤ ਜਿਹੜੀ ਪ੍ਰਾਰਥਨਾ ਕੀਤੀ ਹੈ, ਮੀਟਿੰਗ ਕੀਤੀ ਹੈ ਨਾ ਤੁਸੀਂ, ਇਹਦੇ ਵਿੱਚ ਤੁਸੀਂ ਬਲ ਪਾਇਆ ਹੈ। ਬਲ ਦੇ ਨਾਲ ਨਾਲ ਪ੍ਰਭੂ ਦੇ ਕੋਲੋਂ ਅਸੀਂ ਇੱਕ ਨਵੀਂ ਚੀਜ਼ ਸਿੱਖੀ ਆ ਕਿ ਪ੍ਰਭੂ ਦੇ ਚਰਨਾਂ ਦੇ ਵਿੱਚ ਕਿੱਦਾਂ ਆਉਣਾ ਤੇ ਆਉਣਾ ਕਿੱਦਾਂ? ਪੂਰੇ ਸਭਨਾਂ ਨੇ ਬੋਲਣਾ। ਕਿੱਦਾਂ ਪ੍ਰਭੂ ਦੇ ਕੋਲ ਆਉਣਾ? ਪੂਰੇ ਮਨ ਦੇ ਨਾਲ ਤੇ ਟੱਬਰ ਸਮੇਤ ਆਉਣਾ। ਫਿਰ ਪ੍ਰਭੂ ਦਾ ਭੈ ਮੰਨਣਾ। ਰਾਹੁਲ ਬੇਟਾ, ਕੀ ਕਰਨਾ ਭਲਾ ਆਪਾਂ ਨੇ? ਪ੍ਰਭੂ ਦਾ ਭੈ ਮੰਨਣਾ। ਹੁਣ ਇਸ ਬੰਦੇ ਦੇ ਸੁਭਾਅ ਦੇ ਵਿੱਚ ਇਹ ਚੀਜ਼ ਸੀ। ਹੁਣ ਪ੍ਰਭੂ ਇਹੀ ਚੀਜ਼ ਸਾਡੇ ਵਿੱਚ ਚਾਹੁੰਦਾ, ਸਾਡੇ ਬੱਚਿਆਂ ਦੇ ਵਿੱਚ ਚਾਹੁੰਦਾ ਕਿ ਜਦੋਂ ਪ੍ਰਾਰਥਨਾ ਕਰੋ ਤੇ ਪੂਰੇ ਟੱਬਰ ਸਮੇਤ ਚਰਚ 'ਚ ਆਉਣਾ। ਤੇ ਕਿੱਦਾਂ ਆਉਣਾ? ਪੂਰੇ ਟੱਬਰ ਸਮੇਤ ਆਉਣਾ। ਤੁਹਾਡੇ ਵਿੱਚੋਂ ਇੱਕ ਜਣਾ ਵੀ ਰਹਿ ਗਿਆ ਨਾ, ਤੇ ਸਮਝ ਲਓ ਉਹਦੇ ਦੁਆਰਾ ਸਾਡੇ ਘਰ ਦੀ ਬਰਕਤ ਰੁਕਦੀ ਹੈ, ਉਹਦੇ ਦੁਆਰਾ ਸ਼ੈਤਾਨ ਕੀ ਕਰ ਦਿੰਦਾ? ਕੰਮ ਕਰ ਦਿੰਦਾ ਹੈ। ਅਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੀਏ, ਅਸੀਂ ਚਾਹੇ ਜਿੰਨੀ ਮਰਜ਼ੀ ਆਰਾਧਨਾ ਕਰੀਏ, ਪਰ ਇੱਕ ਜਿਹੜਾ ਹੈ ਨਾ, ਇੱਕ ਦੇ ਦੁਆਰਾ ਕੀ ਆ, ਸਾਡੇ ਘਰ ਦੀ ਬਰਕਤ ਜਾ ਰਹੀ ਹੈ, ਖੁਸ਼ੀ ਨਹੀਂ ਮਿਲ ਰਹੀ ਜਿੰਨੀ ਮਿਲਣੀ ਚਾਹੀਦੀ ਹੈ। ਜਿੰਨਾ ਫਲ ਮਿਲਣਾ ਚਾਹੀਦਾ, ਓਨਾ ਮਿਲ ਰਿਹਾ ਨਹੀਂ ਆ, ਓਨਾ ਫਲ ਨਹੀਂ ਮਿਲ ਰਿਹਾ। ਜਿਵੇਂ ਕਲਾਮ ਦੇ ਵਿੱਚ ਲਿਖਿਆ, ਬੜਾ ਵਧੀਆ ਵਚਨ ਆ, ਤੁਸੀਂ ਬੀਜਿਆ ਤੇ ਬਹੁਤ, ਪਰ ਵੱਢਿਆ ਘੱਟ, ਖੱਟਿਆ ਘੱਟ ਆ। ਕਾਰਨ ਹੀ ਇਹੀ ਆ, ਕਿਉਂਕਿ ਅਸੀਂ ਪ੍ਰਾਰਥਨਾ ਕੱਲੇ ਕੱਲੇ ਕਰਦੇ ਹਾਂ ਤੇ ਕੱਲੇ ਕੱਲੇ ਨੂੰ ਸ਼ੈਤਾਨ ਕੀ ਕਰ ਲੈਂਦਾ? ਫੜ ਲੈਂਦਾ। ਜਦੋਂ ਇੱਕ ਮਨ ਹੁੰਦੇ ਆ ਨਾ, ਦੇਖੋ ਮੈਂ ਕਈ ਵਾਰੀ ਦੱਸਿਆ ਕਿ ਇਹ ਹੱਥ ਆ ਨਾ, ਤੇ ਹੱਥ ਦੇ ਉੱਤੇ ਪੰਜ ਉਂਗਲੀਆਂ ਨੇ, ਤੇ ਪੰਜਾਂ ਉਂਗਲੀਆਂ ਨੂੰ ਜਦੋਂ ਅਸੀਂ ਇਕੱਠੀਆਂ ਕਰ ਲੈਂਦੇ ਆ ਤੇ ਮੁੱਕਾ ਬਣ ਜਾਂਦਾ ਹੈ। ਇਹ ਮੁੱਕਾ ਜਿਹੜਾ ਆ ਨਾ, ਮੈਜੋਰਿਟੀ ਨੂੰ ਦੱਸਦਾ, ਪਾਵਰ ਨੂੰ ਦੱਸਦਾ, ਸਮਰੱਥ ਨੂੰ ਦਰਸਾਉਂਦਾ। ਇਹਨਾਂ ਦੇ ਵਿੱਚੋਂ ਇੱਕ ਜਣਾ ਵੀ, ਚਾਰ ਮੁੱਠੀ ਚੋਂ ਬੰਦ ਨੇ ਨਾ, ਕੱਲਾ ਆ ਨਾ, ਤੇ ਕੱਲੇ ਨੂੰ ਸ਼ੈਤਾਨ ਫੜੇਗਾ, ਕੱਲੇ ਨੂੰ ਕੁਝ ਵੀ ਹੋ ਸਕਦਾ ਹੈ। ਕੱਲੇ ਦੇ ਉੱਤੇ ਸੱਟ ਲੱਗਦੀ ਹੈ ਤੇ ਸਰੀਰ ਤੇ ਦਰਦ ਕਿਹਨੂੰ ਹੁੰਦੀ ਆ? ਪੂਰੇ ਸਰੀਰ ਨੂੰ ਦਰਦ ਹੁੰਦੀ ਆ, ਕਿਉਂਕਿ ਉਹ ਕੀ ਆ? ਸਾਡਾ ਅੰਗ ਆ। ਪਰਿਵਾਰ ਦੇ ਵਿੱਚ ਵੀ ਇੱਕ ਨਸ਼ਿਆਂ 'ਚ ਜਾਂਦਾ ਨਾ ਬੱਚਾ, ਪ੍ਰਭੂ ਦੀ ਬੰਦਗੀ ਤੋਂ ਦੂਰ ਆ ਨਾ, ਦੁੱਖ ਤੇ ਲੱਗਦਾ ਹੈ, ਪ੍ਰਭੂ ਨੂੰ ਬਹੁਤ ਲੱਗਦਾ ਹੈ। ਪ੍ਰਭੂ ਵੀ ਫਿਰ ਕਹਿੰਦਾ, ਯਾਰ, ਇੱਕ ਦੇ ਦੁਆਰਾ ਕੀ ਆ ਰਿਹਾ? ਕਿਉਂਕਿ ਬਾਈਬਲ 'ਚ ਲਿਖਿਆ, ਇੱਕ ਦੇ ਦੁਆਰਾ ਨਿਜਾਤ ਆਈ ਤੇ ਇੱਕ ਦੇ ਦੁਆਰਾ ਹੀ ਧਰਤੀ ਤੇ ਪਾਪ ਆ, ਇੱਕ ਦੇ ਦੁਆਰਾ ਮਾਫੀ ਆਈ, ਇੱਕ ਦੇ ਦੁਆਰਾ ਮੌਤ ਆ ਗਈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇੱਥੇ ਕੀ ਲਿਖਿਆ ਕਲਾਮ ਦੇ ਵਿੱਚ? ਸੁਣੀਏ ਬੜੇ ਧਿਆਨ ਦੇ ਨਾਲ। ਅੱਗੇ ਕੀ ਲਿਖਿਆ?
ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਵਰ ਦਾ
ਉਹ ਧਰਮੀ ਲੋਕ
ਅਤੇ ਆਪਣੇ ਸਾਰੇ
ਅਤੇ ਆਪਣੇ ਸਾਰੇ ਟੱਬਰ ਸਮੇਤ
ਪਰਮੇਸ਼ਵਰ ਦਾ ਭੈ ਕਰਨ ਵਾਲਾ ਸੀ।
ਪਰਮੇਸ਼ਰ ਦਾ ਭੈ ਕਰਨ ਵਾਲਾ ਸੀ, ਭਾਵ ਭੈ ਮੰਨਣ ਵਾਲਾ ਸੀ। ਅੱਗੇ ਕੀ ਲਿਖਿਆ?
ਅਤੇ ਲੋਕਾਂ ਨੂੰ ਬਹੁਤ ਹੀ ਦਾਨ ਦਿੰਦਾ।
ਲੋਕਾਂ ਨੂੰ ਬਹੁਤ ਦਾਨ ਦਿੰਦਾ ਸੀ। ਦਾਨ ਉਹੀ ਦਊਗਾ ਨਾ, ਸੁਣੋ, ਦਾਨ ਉਹੀ ਦਊਗਾ ਜਿਹਦੇ ਕੋਲ ਹੋਵੇਗਾ। ਤੇ ਤੁਹਾਨੂੰ ਪਤਾ, ਇੱਕ ਵਚਨ ਆ, ਇੱਕ ਵਚਨ ਦੇ ਵਿੱਚ ਲਿਖਿਆ, ਹੋਸੂਆ 10 ਦੀ 12 ਵਿੱਚ ਲਿਖਿਆ, ਹੋਸੂਆ, ਬੀਜ ਬੀਜਣ ਵਾਲੇ ਨੂੰ ਕੀ ਦਿੰਦਾ ਪ੍ਰਭੂ? ਬੀਜ ਦਿੰਦਾ। ਬੀਜ ਬੀਜਣ ਵਾਲੇ ਨੂੰ ਬੀਜ ਮਿਲਦਾ, ਦਾਨ ਕਰਨ ਵਾਲੇ ਨੂੰ ਪ੍ਰਭੂ ਬਰਕਤ ਦਿੰਦਾ। ਜਿਹੜਾ ਦਾਨ ਹੀ ਨਹੀਂ ਕਰਦਾ, ਉਹਨੂੰ ਮਿਲਦਾ ਨਹੀਂ ਆ। ਤੁਹਾਡੇ ਕੋਲ ਖੇਤ ਬਹੁਤ ਵੱਡਾ ਹੋਵੇ, ਪਰ ਬੀਜ ਉਹਦੇ ਚ ਹੈਗਾ, ਹਨਾ? ਬੀਜ ਬੀਜੋਗੇ ਤੇ ਫੇਰ ਕੀ ਮਿਲੇਗਾ ਤੁਹਾਨੂੰ ਬੀਜ? ਪੜ੍ਹ ਲਓ ਜੇ ਪੜ੍ਹਨਾ ਤੇ। ਹੋਸ਼ੂਆ 10 ਬਾਬ ਉਹਦੀ 12 ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹਨਾ। ਓਨੀ ਦੇਰ ਤੱਕ ਤੁਸੀਂ ਇਹਨੂੰ ਪੂਰਾ ਕਰ ਦਿਓ। ਹਾਂ, ਬੇਟੇ, ਤੂੰ ਨਜ਼ਰ ਕੱਢ ਲਓ, ਤੁਸੀਂ ਵੀ ਕੱਢ ਲਓ, ਜਿਨ੍ਹਾਂ ਨੇ ਉਹਦਾ ਨੋਟ ਕਰਨਾ ਕਰ ਲਓ।
ਲੋਕਾਂ ਨੂੰ ਬਹੁਤ ਹੀ ਦਾਨ ਦਿੰਦਾ।
ਲੋਕਾਂ ਨੂੰ ਬਹੁਤ ਜ਼ਿਆਦਾ ਦਾਨ ਦਿੰਦਾ।
ਅਤੇ ਨਿਤ ਪ੍ਰਾਰਥਨਾ ਪਰਮੇਸ਼ਵਰ ਦੇ ਅੱਗੇ ਕਰਦਾ।
ਫਿਰ ਦਾਨ ਵੀ ਦਿੰਦਾ ਤੇ ਨਿਤ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦਾ ਹੈ। ਕਿਹਦੇ ਅੱਗੇ ਪ੍ਰਾਰਥਨਾ ਕਰਦਾ ਹੈ? ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦਾ। ਪ੍ਰਾਰਥਨਾ ਕਰਨ ਵਾਲੇ ਦੀ ਪ੍ਰਾਰਥਨਾ ਸੁਣੀ ਜਾਂਦੀ ਹੈ, ਪਰ ਟੱਬਰ ਸਮੇਤ ਪ੍ਰਭੂ ਚਾਹੁੰਦੇ ਆ ਕਿ ਅਲੱਗ-ਅਲੱਗ ਨਾ ਹੋਵੇ। ਅਗਰ ਤੁਸੀਂ ਅਲੱਗ-ਅਲੱਗ ਪ੍ਰਾਰਥਨਾ ਕਰ ਰਹੇ ਹੋ ਤਾਂ ਫਿਰ ਪ੍ਰਾਰਥਨਾ ਕਰੋ, ਰੋਜ਼ੇ ਰੱਖ ਲਓ ਕਿ ਪ੍ਰਭੂ, ਅਸੀਂ ਇੱਕ ਮਨ ਹੋ ਜਾਈਏ, ਪਰਿਵਾਰ ਸਾਡਾ ਇਕੱਠਾ ਹੋ ਜਾਏ ਤੇ ਅਸੀਂ ਬੈਠ ਕੇ ਪ੍ਰਾਰਥਨਾ ਕਰ ਸਕੀਏ। ਇਹਦੇ ਲਈ ਵੀ ਫਿਰ ਮਿਹਨਤ ਕਰਨੀ ਪੈਂਦੀ ਹੈ। ਇਹਦੇ ਲਈ ਕੀ ਕਰਨੀ ਪੈਂਦੀ ਆ? ਮਿਹਨਤ ਕਰਨੀ ਪੈਂਦੀ ਜੇ ਭੈਣੋ। ਅੱਗੇ ਕੀ ਲਿਖਿਆ? ਮਿਹਰਬਾਨੀ ਕਰਕੇ ਪੜ੍ਹ ਦਿਓ ਜਲਦੀ ਜਲਦੀ।
ਉਹ ਦਿਨ ਦੇ ਤੀਏ ਕੁ ਪਹਿਰ ਦਰਸ਼ਨ ਪਾ ਕੇ
ਤੀਏ ਕੁ ਦਿਨ ਦਰਸ਼ਨ ਪਾ ਕੇ।
ਦੁਪਹਿਰ ਦੇ ਤੀਏ ਕੁ ਪਹਿਰ ਦਰਸ਼ਨ ਪਾ ਕੇ ਸਾਫ਼ ਵੇਖਿਆ ਕਿ
ਤੀਏ ਕੁ ਦਿਨ ਦਰਸ਼ਨ ਪਾ ਕੇ ਸਾਫ਼ ਵੇਖਿਆ
ਕਿ ਪਰਮੇਸ਼ਵਰ ਦਾ ਇੱਕ ਦੂਤ ਉਹਦੇ ਕੋਲ
ਪਰਮੇਸ਼ਰ ਦਾ ਇੱਕ ਦੂਤ ਉਹਦੇ ਕੋਲ ਆ ਗਿਆ।
ਅਤੇ ਉਹਨੂੰ ਆਖਿਆ, ਹੇ ਕੁਰਨੇਲਿਯੁਸ।
ਉਸ ਨੂੰ ਇੱਕ ਆਖਿਆ, ਹੇ ਕੁਰਨੇਲਿਯੁਸ।
ਉਹਨੇ ਉਸ ਦੇ ਵੱਲ ਧਿਆਨ ਕਰਕੇ ਵੇਖਿਆ।
ਉਸ ਦੇ ਵੱਲ ਧਿਆਨ ਕਰਕੇ ਵੇਖਿਆ, ਚੰਗੀ ਤਰ੍ਹਾਂ ਉਸਨੇ ਧਿਆਨ ਕੀਤਾ।
ਅਤੇ ਡਰ ਕੇ ਕਿਹਾ।
ਅਤੇ ਡਰ ਕੇ ਕਿਹਾ, ਦੂਤ ਵੱਲ ਵੇਖਿਆ।
ਪ੍ਰਭੂ ਜੀ, ਕੀ
ਫਿਰ ਡਰ ਕੇ ਕਿਹਾ, ਤੇ ਇਹ ਉਹਨੇ ਉਹਦੇ ਵਿੱਚੋਂ ਦੀ ਇਹ ਦੇਖਿਆ ਕਿ ਪ੍ਰਭੂ ਆ, ਇਹ ਸਵੈਮ ਪ੍ਰਭੂ ਆ, ਮੇਰੇ ਕੋਲ ਆਣ ਕੇ ਖੜ ਗਿਆ। ਕਹਿੰਦਾ, ਹੇ ਪ੍ਰਭੂ।
ਪ੍ਰਭੂ ਜੀ, ਕੀ ਹੈ?
ਪ੍ਰਭੂ ਜੀ, ਕੀ ਗੱਲ ਹੈ?
ਉਸਨੇ ਉਹਨੂੰ ਆਖਿਆ।
ਉਸਨੇ ਉਹਨੂੰ ਇਸ ਤਰ੍ਹਾਂ ਆਖਿਆ,
ਤੇਰੀਆਂ ਪ੍ਰਾਰਥਨਾਵਾਂ।
ਤੇਰੀਆਂ ਪ੍ਰਾਰਥਨਾਵਾਂ।
ਅਤੇ ਤੇਰੇ ਦਾਨ।
ਤੇਰੇ ਦਾਨ।
ਯਾਦਗਿਰੀ ਦੇ ਲਈ।
ਯਾਦਗਿਰੀ ਦੇ ਲਈ।
ਪਰਮੇਸ਼ਵਰ ਦੇ ਹਜ਼ੂਰ ਪਹੁੰਚੇ ਹਨ।
ਪਰਮੇਸ਼ਰ ਦੇ ਹਜ਼ੂਰ ਪਹੁੰਚੇ ਨੇ, ਪਰ ਪਹੁੰਚੇ ਕਾਹਦੇ ਲਈ ਆ? ਯਾਦਗਿਰੀ ਦੇ ਲਈ। ਪਿਆਰੇ ਪਿਆਰੇ ਭੈਣ ਭਰਾਵੋ, ਯਾਦਗਿਰੀ ਦੇ ਲਈ। ਆ ਵੇਖੋ, ਲੱਤ ਪੂਰੀ ਸੌਂ ਗਈ ਹੈ। ਯਾਦਗਿਰੀ ਦੇ ਲਈ। ਹੈਂ? ਯਾਦ ਕੀਤੇ ਜਾਂਦੇ ਨੇ ਤੁਹਾਡੇ ਦਾਨ ਜਿਹੜੇ ਨੇ। ਤੁਹਾਡਾ ਦਿੱਤਾ ਹੋਇਆ ਦਾਨ ਵਿਅਰਥ ਨਹੀਂ ਜਾਂਦਾ। ਦਾਨ ਦੇਣ ਤੋਂ ਕਦੇ ਵੀ ਪਿੱਛੇ ਨਾ ਹਟਿਆ ਕਰੋ। ਜੇ ਤੁਹਾਡੇ ਕੋਲ ਜ਼ਿਆਦਾ ਹੈ ਨਾ, ਕਿਸੇ ਦੀ ਜ਼ਰੂਰ ਮਦਦ ਕਰਿਆ ਕਰੋ, ਜ਼ਰੂਰ। ਖੁਦਾ ਦੇ ਘਰ ਦੇ ਵਿੱਚ ਵੀ ਇਹ ਕੀ ਕਰਦਾ ਸੀ? ਟੱਬਰ ਸਮੇਤ ਪ੍ਰਾਰਥਨਾ ਕਰਦਾ ਸੀ, ਪ੍ਰਭੂ ਦੇ ਕੋਲੋਂ ਡਰਦਾ ਸੀ ਔਰ ਨਿਤ ਪ੍ਰਾਰਥਨਾ ਵੀ ਕਰਦਾ ਸੀ, ਗਰੀਬਾਂ ਦੇ ਦਾਨ ਦਿੰਦਾ ਸੀ, ਕਿਉਂਕਿ ਦਾਨ ਉਹਨੂੰ ਮਿਲਦਾ ਜਿਹੜਾ ਕੀ ਕਰਦਾ? ਬੀਜਦਾ।
ਹੋਸੀਆ 10 ਦੀ 12 ਆਇਤ ਨੂੰ ਪੜ੍ਹ ਦਿਓ, ਇੱਥੋਂ ਪਤਾ ਲੱਗੇਗਾ ਕਿ ਬੀਜ ਜਿਹੜਾ ਬੀਜਣਾ ਹੈ ਨਾ, ਬੀਜ ਦੇ ਬਾਰੇ ਸਿੱਖਾਂਗੇ।
ਆਪਣੇ ਲਈ ਧਰਮ ਬੀਜੋ।
ਆਪਣੇ ਲਈ ਧਰਮ ਬੀਜੋ।
ਦਇਆ ਅਨੁਸਾਰ।
ਸੁਣੋ, ਸੁਣੋ ਬੜੇ ਧਿਆਨ ਦੇ ਨਾਲ, ਆਪਣੇ ਲਈ ਕਿਹੜੀ ਚੀਜ਼ ਬੀਜਣੀ ਜੇ?
ਧਰਮ ਬੀਜੋ।
ਧਰਮ ਬੀਜਣਾ ਹੈ, ਹਨਾ? ਧਰਮ ਦਾ ਬੀਜ ਬੀਜਣਾ, ਪ੍ਰਾਰਥਨਾ ਦਾ ਬੀਜ ਬੀਜਣਾ, ਆਰਾਧਨਾ ਦਾ ਬੀਜ ਬੀਜਣਾ। ਖੇਤ ਤੁਹਾਡਾ ਖਾਲੀ ਨਾ ਰਵੇ। ਤੁਹਾਡਾ ਜਿਹੜਾ ਖੇਤ ਆ ਨਾ, ਉਹ ਭਰਿਆ ਰਵੇ ਭੈਣੋ। ਖੇਤ ਨਾਲੇ ਭਰਿਆ ਰਵੇ, ਹਰਿਆ ਭਰਿਆ ਰਵੇ। ਜਦੋਂ ਉਸ ਖੇਤ ਵਿੱਚ ਤੁਸੀਂ ਬੀਜ ਬੀਜੋਗੇ ਨਾ ਪਵਿੱਤਰਤਾਈ ਦਾ, ਤੇ ਕੀੜਾ ਨਹੀਂ ਲੱਗੇਗਾ, ਨਾਸ ਨਹੀਂ ਹੋਏਗਾ। ਬਾਈਬਲ 'ਚ ਲਿਖਿਆ, ਤੁਹਾਡਾ ਕਦੇ ਫਿਰ ਗਰਭ ਵੀ ਡਿੱਗੇਗਾ? ਗਰਭ ਨਹੀਂ ਡਿੱਗੇਗਾ। ਇਹ ਬੀਜ ਜਿਹੜਾ ਹੈ ਨਾ, ਹੋਠਾਂ ਦਾ ਬਲੀਦਾਨ ਕਰਕੇ ਕੀ ਕਰ ਤੂੰ? ਚੜ੍ਹਾ। ਪ੍ਰਾਰਥਨਾ ਦਾ ਬੀਜ ਹੈ। ਮੈਂ ਚਾਹਾਂਗਾ ਕਿ ਅੱਗੇ ਵੀ ਪੜ੍ਹ ਦਿਓ।
ਦਇਆ ਅਨੁਸਾਰ ਫਸਲ ਵੱਢੋ।
ਦਇਆ ਅਨੁਸਾਰ ਫਿਰ ਫਸਲ ਵੱਢੋ, ਬੀਜੋ, ਫਿਰ ਜਿਹੜੀ ਦਇਆ ਤੁਹਾਡੇ ਤੇ ਹੋ ਗਈ ਆ ਔਰ ਜੋ ਤੁਸੀਂ ਦਿੱਤਾ, ਉਸ ਦਇਆ ਦੇ ਅਨੁਸਾਰ ਫਿਰ ਕੀ ਕਰੋ? ਵੱਢੋ। ਫੇਰ ਵੱਢੋਗੇ। ਖਾਲੀ ਖੇਤ ਆ, ਕਿੱਥੋਂ ਵੱਢੋਗੇ? ਹੈਂ? ਮੀਟਿੰਗ ਤੁਸੀਂ ਕਰਾਈ ਨਹੀਂ, ਦੁਆ ਕਦੀ ਕਰਾਈ ਨਹੀਂ, ਪਾਸਟਰ ਤੁਹਾਡੇ ਘਰ 'ਚ, ਪਾਦਰੀ ਪਾਸਟਰ ਸਾਹਿਬ ਕਦੀ ਤੁਹਾਡੇ ਘਰ ਗਏ ਨੇ, ਦਾਨ ਤੁਸੀਂ ਕਦੀ ਕੀਤਾ ਨਹੀਂ, ਦੁਆ ਕਦੀ ਕਰਵਾਈ ਨਹੀਂ, ਬੰਦਗੀ ਕਰਵਾਈ ਨਹੀਂ। ਭਾਲਦੇ ਆ ਕਿ ਬਹੁਤ ਸਾਰਾ ਬੀਜ ਹੋਵੇ, ਬਹੁਤ ਖੇਤ, ਪਾਸਟਰ ਜੀ ਬੜਾ ਵੱਡਾ ਹੈ, ਪਰ ਖੇਤ ਹੈਗਾ, ਖੇਤ ਵਿੱਚ ਕੱਖ ਵੀ ਬੀਜਿਆ ਗਿਆ ਨਹੀਂ ਹੈ। ਮੁਹੱਬਤ ਦਾ ਬੀਜ ਵੀ, ਆਪਣੇ ਗਵਾਂਢੀਆਂ ਦੇ ਨਾਲ ਮੁਹੱਬਤ ਕਰਨੀ, ਇਹ ਵੀ ਇੱਕ ਬੀਜ ਆ। ਸੱਸ ਨੂੰਹ ਦੇ ਨਾਲ ਪਿਆਰ ਕਰੇ, ਪਿਆਰ ਦਾ ਬੀਜ ਆ, ਮੁਹੱਬਤ ਦਾ ਬੀਜ ਆ। ਕਲੀਸਿਆ ਦੇ ਵਿੱਚ ਪਿਆਰ ਇੱਕ ਦੂਜੇ ਨਾਲ ਕਰਨਾ, ਝਗੜੇ ਨਹੀਂ ਕਰਨੇ, ਲੜਾਈ ਨਹੀਂ ਕਰਨੀ ਇੱਕ ਦੂਜੇ ਦੇ ਨਾਲ, ਇੱਕ ਦੂਸਰੇ ਤੋਂ ਜਲਨ ਨਹੀਂ ਰੱਖਣੀ।
ਪਿਆਰ ਦਾ ਬੀਜ, ਫਿਰ ਮਠਿਆਸ ਦਾ ਬੀਜ। ਤੁਹਾਡੀ ਜ਼ੁਬਾਨ ਦੇ ਵਿੱਚ ਇੰਨੀ ਮਠਿਆਸ ਹੋਵੇ। ਪ੍ਰਭੂ ਦੇ ਲੋਕ ਹੋ, ਤੁਹਾਡੀ ਵੱਖਰੀ ਪਹਿਚਾਣ ਬਣਨੀ ਚਾਹੀਦੀ ਹੈ। ਤੁਹਾਡਾ ਖੇਤ ਵੱਖਰਾ ਨਜ਼ਰ ਆਵੇ। ਇਸਰਾਈਲੀਆਂ ਦਾ ਖੇਤ ਆ ਇਹ, ਇਹਦੇ ਵਿੱਚ ਕੰਡੇ ਨਹੀਂ ਹੋ ਸਕਦੇ, ਇਹਦੇ ਵਿੱਚ ਕੰਡਿਆਲੀਆਂ ਨਹੀਂ ਹੋ ਸਕਦੀਆਂ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜੌਂ ਨਹੀਂ ਹੋ ਸਕਦਾ, ਕਿਉਂਕਿ ਬੀਜ ਬੀਜਿਆ, ਕਣਕ ਬੀਜੀ ਆ, ਜੌਂ ਉੱਗ ਸਕਦਾ ਨਹੀਂ ਆ। ਬੋਲ ਦੋ ਹਾਲੇਲੂਇਆ। ਗੱਜ ਕੇ ਬੋਲੋ ਆਮੀਨ। ਹਾਂ, ਹੁਣ ਪੜ੍ਹ ਦਿਓ ਮਿਹਰਬਾਨੀ ਕਰਕੇ।
ਆਪਣੀ ਪਈ ਹੋਈ ਜ਼ਮੀਨ ਵਿੱਚ ਹਲ ਚਲਾਓ।
ਆਪਣੀ ਬੰਜਰ ਜ਼ਮੀਨ ਦੇ ਵਿੱਚ ਹਲ ਚਲਾਓ। ਉਹ ਤੁਹਾਡਾ ਪਰਿਵਾਰ ਨਿਖੜ ਚੁੱਕਿਆ, ਤੁਹਾਡੇ ਬੱਚੇ ਨਸ਼ਿਆਂ ਵੱਲ ਚਲ ਗਏ ਨੇ, ਤੁਹਾਡੇ ਬੱਚੇ ਬੁਰੀ ਸੰਗਤ ਵੱਲ ਚਲ ਗਏ ਨੇ, ਤੁਹਾਡੇ ਘਰ ਦੇ ਵਿੱਚ ਕੋਈ ਤਰ੍ਹਾਂ ਦੀ ਬਰਕਤ ਨਹੀਂ ਆ ਰਹੀ, ਕਾਰੋਬਾਰ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਨੇ, ਬਿਮਾਰੀ ਤੇ ਬਿਮਾਰੀ ਆ ਰਹੀ ਆ, ਤੇ ਫਿਰ ਕੀ ਕਰੋ? ਹਲ ਚਲਾਉਣਾ ਸ਼ੁਰੂ ਕਰੋ, ਹਲ, ਜਾਣੀ ਕਿ ਮਿਹਨਤ ਕਰਨੀ ਸ਼ੁਰੂ ਕਰ ਦਿਓ। ਜਿਵੇਂ ਕਲਾਮ 'ਚ ਲਿਖਿਆ, ਮਿਹਨਤ ਵਿੱਚ ਢਿੱਲੇ ਨਾ ਹੋਵੋ। ਹਲ ਚਲਾਉਣ ਦਾ ਮਤਲਬ ਆ ਮਿਹਨਤ ਕਰੋ। ਜਿਵੇਂ ਅੱਜ ਤੁਸੀਂ ਰਾਤ ਪ੍ਰਾਰਥਨਾ ਕਰ ਰਹੇ ਹੋ, ਰਾਤ ਪ੍ਰਾਰਥਨਾ ਕਰ ਰਹੇ ਹੋ, ਇਹਨੂੰ ਕਹਿੰਦੇ ਹਲ ਚਲਾਉਣਾ। ਹਲ ਨੂੰ ਚਲਾਉਣਾ, ਹਲ ਵਾਹੁਣਾ, ਆਪਣੀ ਜ਼ਮੀਨ, ਬੰਜਰ ਜ਼ਮੀਨ ਨੂੰ, ਪੱਥਰੀਲੀ ਜ਼ਮੀਨ ਨੂੰ ਕੀ ਕਰ ਲੈਣਾ? ਬੀਜਣ ਯੋਗ ਕਰ ਦੇਣਾ। ਇਹਦੇ 'ਚ ਕੰਡੇ ਕੱਢਣੇ ਪੈਣੇ ਆ, ਪੱਥਰ ਕੱਢਣੇ ਪੈਣੇ ਆ, ਹਰ ਤਰ੍ਹਾਂ ਦੀਆਂ ਚੀਜ਼ਾਂ। ਜਿਵੇਂ ਇੱਕ ਪਾਸਟਰ ਕਰਦਾ, ਜਿਵੇਂ ਮੈਂ ਵੀ ਕਰਦਾ, ਤੁਹਾਨੂੰ ਪਤਾ ਕਿੱਦਾਂ ਦੀ ਕਲੀਸਿਆ ਆਉਂਦੀ ਆ। ਕਈ ਭੈਣਾਂ ਲਾਗੇ ਨਹੀਂ ਬੈਠਦੀਆਂ, ਬਦਬੂ ਆਉਂਦੀ, ਪਾਸਟਰ ਜੀ, ਫੋੜਿਆਂ ਚੋਂ ਬੋ ਆਈ ਜਾਂਦੀ ਹੈ, ਇਹਨਾਂ ਕਹੋ ਪਿੱਛੇ ਬਹਿ ਜਾਣਾ, ਹੈਨਾ? ਉਹਨਾਂ ਨੂੰ ਬਹਾਲ ਕਰਨਾ ਪਾਸਟਰ ਦਾ ਕੰਮ ਆ। ਮੈਂ ਕਦੇ ਨਫ਼ਰਤ ਨਹੀਂ ਕਰਦਾ, ਚਾਹੇ ਜਿੰਨਾ ਮਰਜ਼ੀ ਕੋਈ ਬਦਬੂ ਆਉਂਦੀ ਹੋਵੇ, ਫੋੜਿਆਂ ਚੋਂ ਬਦਬੂ ਆਉਂਦੀ ਹੋਵੇ। ਮੈਂ ਇਹੋ ਜਿਹੀਆਂ ਭੈਣਾਂ ਜਿਹੜੀਆਂ ਗਲੀਆਂ ਫਲੀਆਂ, ਉਹਨਾਂ ਦੇ ਮਾਲਸ਼ ਕਰ ਕਰਕੇ ਉਹਨੂੰ ਤਕੜਿਆ ਕੀਤਾ। ਭੈਣ ਜਾਣਦੀ ਆ, ਵਕੀਲ ਦੀ ਘਰ ਦੀ ਜੋ ਸਰਕਾਰੀ ਟੀਚਰ ਸੀ।
ਆ ਬਨੂ ਵਾਂਗੂ, ਬਨੂ ਵਾਂਗੂ ਡੌਲੇ ਹੋ ਗਏ ਸੀ ਉਹਦੀਆਂ ਲੱਤਾਂ ਜਿਹੜੀਆਂ, ਪੱਟ ਜਿਹੜੇ ਨੇ, ਮਤਲਬ ਉਹ ਜਿਹੜੇ ਸਾਡੇ ਗੁੱਟ ਨੇ ਜਿੱਡੇ ਜਿੱਡੇ ਉਹਦੇ ਪੱਟ ਹੋ ਗਏ ਸੀ। ਇਸ ਟਾਈਮ ਦੇਖਿਆ ਨਹੀਂ, ਭੈਣ ਪਹਿਚਾਨੀ ਨਹੀਂ ਜਾਂਦੀ ਹੁੰਦੀ, ਕਿਤੇ ਐਨਕਾਂ ਲਾ ਕੇ ਮੈਂ ਨਾ ਕਿਤੇ ਵਾਲ ਉਹਨੇ ਐ ਬਣਾਏ, ਹੀਰੋ ਬਣੀ, ਪਰ ਚਰਚ ਆਈ?
ਨਹੀਂ।
ਪਰ ਭੈਣ ਦੱਸਣ ਦੀ ਫੇਲ ਹੋ ਗਈ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇੱਕ ਭੂਤ ਨਿਕਲ ਜਾਂਦਾ ਹੈ ਨਾ, ਤੇ ਲਿਖਿਆ ਬਾਈਬਲ 'ਚ ਸੱਤ ਹੋਰ ਆਉਂਦੇ ਨੇ। ਪਹਿਲੇ ਤੇ ਇੱਕ ਨਹੀਂ ਸੀ ਮਾਣ, ਉਹਦੇ ਨਾਲ ਹੋਰ ਸੱਤ ਆ ਗਏ ਨੇ ਹੁਣ ਤੇ, ਹੈਂ। ਅੱਛਾ, ਇਹ ਵਚਨ ਪੜ੍ਹ ਕੇ ਬੰਦ ਹੀ ਕਰ ਦਾਂਗੇ, ਹੁਣ ਟਾਈਮ ਬੜਾ ਹੋ ਗਿਆ ਹੈ ਨਾ, ਸੁਬਹ ਹੋ ਗਈ ਆ।
ਇਹ ਯਹੋਵਾ ਦੇ ਭਾਲਣ ਦਾ ਵੇਲਾ ਹੈ।
ਯਹੋਵਾ ਦੇ ਭਾਲਣ ਦਾ ਵੇਲਾ, ਯਹੋਵਾ ਨੂੰ ਭਾਲਣਾ। ਹੁਣ ਜਿਹੜਾ ਵੇਲਾ ਆ ਨਾ, ਯਹੋਵਾ ਨੂੰ ਭਾਲਣ ਦਾ ਵੇਲਾ ਹੈ। ਤੇ ਟੱਬਰ ਸਮੇਤ ਪ੍ਰਭੂ ਦੇ ਕੋਲ ਆਉਣ ਦਾ ਸਮਾਂ ਹੈ। ਪਤੀ ਤੁਹਾਡਾ ਨਹੀਂ ਆਉਂਦਾ ਤੇ ਉਹਨੂੰ ਅੱਗੇ ਲਾ ਕੇ ਬੱਚਿਆਂ ਵਾਂਗੂ ਤੁਰਨਾ ਹੈ, ਆਪ ਬਾਅਦ ਚ ਆਉਣਾ ਹੈ। ਕਿਉਂਕਿ ਇਸ ਵਚਨ ਨੂੰ ਚੇਤੇ ਰੱਖੋ, ਬਾਈਬਲ ਦੇ ਵਿੱਚ ਲਿਖਿਆ, ਤੁਸੀਂ ਖਿੱਚ ਧਰੂ ਕੇ ਲੈ ਕੇ ਆਓ। ਕਿੱਦਾਂ ਲੈ ਕੇ ਆਉਣਾ? ਖਿੱਚ ਧਰੂ ਕੇ। ਇਹ ਨਹੀਂ ਕਿ ਉਹਦੀਆਂ ਲੱਤਾਂ ਖਿੱਚਣੀਆਂ ਨੇ, ਉਹਦੀਆਂ ਬਾਹਾਂ ਖਿੱਚਣੀਆਂ, ਚੱਲ ਮੈਂ ਤੈਨੂੰ ਦੱਸ ਦਿੱਤਾ ਈ, ਨਹੀਂ ਤਾਂ ਮੈਂ ਤੈਨੂੰ ਉਂਗਲਾਂ ਫੜ ਲੈਣਾ ਈ। ਚੱਲ ਨਹੀਂ ਤਾਂ ਮੈਂ ਤੇਰਾ ਮੈਂ ਸਿਰ ਪਾੜ ਦੇਣਾ ਈ। ਚੱਲ ਨਹੀਂ ਤਾਂ ਮੈਂ ਤੈਨੂੰ ਊਂ ਕਰ ਦੇਣਾ ਈ, ਜਿਉਂ ਕਰਦਾ। ਏਦਾਂ ਨਹੀਂ। ਧਰੂਣ ਦਾ ਮਤਲਬ ਇਹ ਨਹੀਂ ਆ ਖਿੱਚਣਾ। ਤੁਹਾਡੀ ਜਿਹੜੀ ਖਿੱਚ ਆ ਨਾ, ਜਿਵੇਂ ਪ੍ਰਭੂ ਦੇ ਕਲਾਮ ਦੇ ਵਿੱਚ ਲਿਖਿਆ ਕਿ ਤੁਹਾਡਾ ਆਦਮੀ, ਤੁਹਾਡਾ ਯਾਨੀ ਕਿ ਪਤੀ, ਤੁਹਾਡੇ ਵੱਲ ਵੇਖ ਕੇ, ਤੁਹਾਨੂੰ ਵੇਖ ਕੇ, ਤੁਹਾਡੇ ਚੰਗੇ ਕੰਮਾਂ ਨੂੰ, ਤੁਹਾਡੀ ਪ੍ਰਾਰਥਨਾ ਨੂੰ, ਤੁਹਾਡੀ ਇਮਾਨਦਾਰੀ ਨੂੰ, ਤੁਹਾਡੀ ਵਫਾਦਾਰੀ ਨੂੰ, ਤੁਹਾਡੀ ਇਸ ਵਫਾਦਾਰੀ ਨੂੰ ਵੇਖ ਕੇ ਤੁਹਾਡੇ ਪਤੀ, ਤੁਹਾਡੇ ਪੁੱਤਰ, ਤੁਹਾਡੀਆਂ ਧੀਆਂ, ਤੁਹਾਡੀਆਂ ਨੌਹਾਂ, ਤੁਹਾਡੀਆਂ ਸੱਸਾਂ, ਤੁਹਾਡਾ ਇਹ ਪਵਿੱਤਰਤਾਈ ਨੂੰ ਵੇਖ ਕੇ ਤੁਹਾਡੇ ਵੱਲ ਖਿੱਚੀਆਂ ਜਾਣ। ਇਹਨੂੰ ਕਹਿੰਦੇ ਆ ਖਿੱਚ। ਫਿਰ ਤੁਸੀਂ ਖਿੱਚ ਕਹਿਣਾ ਤੇ ਅਸੀਂ ਖਿੱਚ ਲੈਣਾ। ਬੋਲੋ ਹਾਲੇਲੂਇਆ। ਹੈ ਨਾ? ਫਿਰ ਤੇ ਕਹਿਣਾ, ਬਾਊ ਜੀ, ਮੈਨੂੰ ਹਾਸਾ ਆਉਂਦਾ, ਮੈਂ ਅੰਮ੍ਰਿਤਸਰ ਦੀ ਇੱਕ ਗੱਲ ਕਰਨ ਲੱਗਾ, ਖੰਡ ਵਾਲੇ ਤੇ ਇੱਕ ਵਾਰ ਉਧਰੋਂ ਕਿਸੇ ਨੇ ਫੋਨ ਆਇਆ, ਉਹ ਬਾਰ-ਬਾਰ ਕਹੀ ਜੇ, "ਮੇਰਾ ਬਾਬੂ ਨਹੀਂ ਠੀਕ ਹੈ, ਮੇਰੇ ਬਾਬੂ ਤੇ ਦੁਆ ਕਰ ਦਿਓ।" ਹੁਣ ਇੰਨੀ ਕੁ ਤੇ ਅਕਲ ਮੈਨੂੰ ਵੀ ਆ ਵੀ ਜਾਂ ਤੇ ਬਾਬੂ ਗਰਲਫ੍ਰੈਂਡ ਨੂੰ ਕਿਹਾ ਜਾਂਦਾ ਵਾ ਆਪਣੇ, ਹਨਾ, ਉਹ ਕੁੜੀ ਸੀ ਤੇ ਉਹ ਮਤਲਬ ਉਹਨੂੰ ਮਤਲਬ ਬਾਬੂ ਆਪਣੇ ਘਰ ਵਾਲੇ ਨੂੰ ਨਹੀਂ, ਉਹਨੂੰ ਦੂਜੇ ਨੂੰ, ਹੈਂ, "ਮੇਰਾ ਬਾਬੂ ਨਹੀਂ ਠੀਕ ਹੈ।" ਮੈਂ ਕਿਹਾ ਵੀ ਬਾਬੂ ਜਾਣੀ ਕਿ ਤੇਰਾ ਬੱਚਾ? "ਨਹੀਂ, ਨਹੀਂ, ਬੱਚਾ ਨਹੀਂ।" ਤੇ ਮੈਂ ਕਿਹਾ ਵੀ ਤੁਹਾਡਾ ਨਿੱਕਾ ਜਿਹਾ ਕੁੱਤਾ ਕੋਈ? ਹੈਂ? "ਨਹੀਂ, ਨਹੀਂ ਪਾਸਟਰ ਜੀ, ਕੁੱਤਾ ਨਹੀਂ, ਮੇਰਾ ਗਰਲਫ੍ਰੈਂਡ ਆ, ਉਹਨੂੰ ਬਾਬੂ ਕਹਿੰਦੇ।" ਮੈਂ ਕਿਹਾ ਨਾਂ ਹੀ ਉਹਦਾ ਬਾਬੂ ਆ। "ਮੇਰੇ ਬਾਬੂ ਲਈ ਦੁਆ ਕਰੋ, ਉਹ ਨਹੀਂ ਠੀਕ ਹੈਗਾ।" ਪਤਾ ਨਹੀਂ ਵੀ ਕਿੱਥੋਂ ਇਹ ਇੰਨਾ ਪਿਆਰ ਆ ਗਿਆ। ਜੇ ਕਿਤੇ ਇੰਨਾ ਪਿਆਰ ਆਪਣੀ ਮਾਂ ਦੇ ਨਾਲ, ਆਪਣੇ ਪਿਓ ਦੇ ਨਾਲ ਕੀਤਾ ਹੋਵੇ ਨਾ, ਤੇ ਸਾਡੇ ਲਈ ਸਵਰਗ ਤੈਅ ਆ, ਖੁਸ਼ੀ ਤੈਅ ਆ, ਨਿਜਾਤ ਤੈਅ ਆ, ਬਰਕਤ ਤੈਅ ਆ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਸਵਰਗ ਤੇ ਪੱਕਾ ਸਾਡੇ ਲਈ ਆ ਜੇ ਅਸੀਂ ਪ੍ਰਭੂ ਦੇ ਦੱਸੇ ਹੋਏ ਤਰੀਕੇ ਨਾਲ ਆਪਣੇ ਮਾਂ ਬਾਪ, ਜਿਹੜਾ ਸਾਡਾ ਮਾਂ ਪਿਓ ਦੁਆ ਵਾਲਾ, ਪ੍ਰਾਰਥਨਾ ਵਾਲਾ, ਬੰਦਗੀ ਵਾਲਾ, ਔਰ ਸਾਨੂੰ ਪੂਰੇ ਟੱਬਰ ਸਮੇਤ ਪ੍ਰਭੂ ਦੀ ਬੰਦਗੀ 'ਚ ਬਹਿਣ ਵਾਲਾ ਹੈ, ਤੇ ਸਾਡਾ ਉਹ ਬਾਬੂ ਇੱਕੋ ਹੀ ਆ, ਉਹ ਆ ਸਾਡਾ ਯੀਸ਼ੂ ਮਸੀਹ। ਮੇਰਾ ਬਾਬੂ ਆ, ਮੇਰਾ ਸੋਨਾ ਉਹੀ ਆ, ਉਹਦੇ ਤੋਂ ਸੋਹਣਾ ਕੋਈ ਹੋਰ ਹੈ ਹੀ ਨਹੀਂ ਆ, ਨਾ ਕੋਈ ਹੋ ਸਕਦਾ ਹੈ। ਸਾਰੇ ਜੱਗ ਉੱਤੇ ਤੇਰੇ ਜਿਹਾ ਕੋਈ ਹੋਰ ਨਹੀਂ, ਕਿਉਂ ਮੈਂ ਚੰਨ ਵੇਖਾਂ ਕੋਈ ਲੋੜ ਨਹੀਂ, ਕਿਉਂ ਮੈਂ ਬਾਬੂ ਕਿਸੇ ਨੂੰ ਕਵਾਂ, ਨਾ ਮੈਂ ਸੋਹਣਾ ਕਿਸੇ ਹੋਰ ਨੂੰ ਕਵਾਂ। ਮੇਰਾ ਸਭ ਕੁਝ ਤੇ ਉਹੀ ਹੈ, ਮੇਰਾ ਮੁਕਤੀ ਦਾ ਦਾਤਾ ਹੈ, ਮੇਰਾ ਸ਼ਾਂਤੀ ਦਾ ਦਾਤਾ ਹੈ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਇਸ ਗੱਲ ਨੂੰ ਸੋਚ ਲਓ, ਆਪਣੇ ਪਤੀ ਦਾ, ਆਪਣੇ ਬਾਪ ਦਾ ਦੂਸਰੇ ਨੂੰ ਆਦਰ ਦੇਣਾ ਨਹੀਂ ਹੈ। ਇਸ ਕਰਕੇ ਹੁਣ ਸਮਾਂ ਕਿਹੜਾ ਹੈ? ਪ੍ਰਭੂ ਨੂੰ ਭਾਲਣ ਦਾ। ਹੁਣ ਪ੍ਰਭੂ ਨੂੰ ਭਾਲਣਾ, ਕਿਸੇ ਹੋਰ ਨੂੰ ਭਾਲਣਾ ਨਹੀਂ ਆ, ਨਾ ਕਿਸੇ ਹੋਰ ਨੂੰ ਵੇਖਣ ਦੀ ਜ਼ਰੂਰਤ ਆ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਅੱਜ ਇਹਨਾਂ ਵਚਨਾਂ ਨੂੰ ਤੁਸੀਂ ਸਿੱਖ ਕੇ, ਇਹ ਵਚਨ ਤੁਸੀਂ ਰਸੂਲਾਂ ਦੇ ਕਰਤੱਬ 10 ਬਾਬ ਉਹਦੀ ਪੂਰੇ ਕਲਾਮ ਨੂੰ ਘਰ ਜ਼ਰੂਰ ਪੜ੍ਹਨਾ। ਕੌਣ ਕੌਣ ਪੜ੍ਹੇਗਾ ਘਰ ਜਾ ਕੇ? ਸਾਰੇ ਇਸ ਵਚਨ ਨੂੰ ਪੂਰਾ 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 ਪੰਨਾ ਪੜ੍ਹਨਾ ਹੈ, ਇਹ ਨਹੀਂ ਹੈ ਕਿ ਥੋੜ੍ਹਾ ਜਿਹਾ ਪੜ੍ਹਨਾ ਹੈ। ਪੂਰਾ ਪੜ੍ਹ ਕੇ ਤੇ ਫਿਰ ਉਹਨੂੰ ਸਮਝਣਾ ਹੈ। ਇਹਦੇ ਵਿੱਚ ਇਹੀ ਇਕੱਲਾ ਵਚਨ ਨਹੀਂ, ਸਾਰਾ ਜਿਹੜਾ ਇਹ 10 ਬਾਬ ਆ ਨਾ, ਇਹ ਬਹੁਤ ਹੀ ਵਧੀਆ, ਇਹਦੇ ਵਿੱਚ ਬਹੁਤ ਕੁਝ ਤੁਹਾਨੂੰ ਮਿਲ ਜਾਏਗਾ। ਪਰ ਐਵੇਂ ਨਹੀਂ ਪੜ੍ਹਨਾ, ਜਲਦੀ ਨਾਲ ਨਹੀਂ ਪੜ੍ਹਨਾ, ਇੱਕ ਇੱਕ ਆਇਤ ਨੂੰ ਪੜ੍ਹ ਕੇ ਉਹਦੇ ਤੇ ਬ੍ਰੇਕ ਲਾਉਣੀ ਹੈ ਤੇ ਗੌਰ ਕਰਨਾ ਹੈ, ਇਹਦਾ ਅਰਥ ਕੀ ਹੈ ਪ੍ਰਭੂ? ਪ੍ਰਭੂ, ਇਹਦਾ ਅਰਥ ਦੱਸ ਦੇ ਮੈਨੂੰ। ਸੱਚਮੁੱਚ ਪ੍ਰਭੂ ਤੁਹਾਨੂੰ ਅਰਥ ਦੱਸੇਗਾ। ਤਰੀਕਾ ਹੈ। ਇੱਕ ਭਾਈ ਮੈਨੂੰ ਕਹਿੰਦਾ, "ਪਾਸਟਰ, ਮੈਂ ਤੇ 15 ਵਾਰੀ ਪੜ੍ਹ ਲਈ ਬਾਈਬਲ।" ਤੇ ਜਦੋਂ ਮੈਂ ਪੁੱਛਿਆ ਵੀ ਕੁਝ ਦੱਸ ਮੈਨੂੰ, "ਨਹੀਂ ਨਹੀਂ, ਉਹ ਤੇ ਮੈਨੂੰ ਓਦਾਂ ਮੈਂ ਪੜ੍ਹੀ।" ਇੰਜ ਨਹੀਂ ਪੜ੍ਹਨੀ। ਪ੍ਰਭੂ ਨੂੰ ਕਹਿਣਾ ਕਿ ਪ੍ਰਭੂ, ਪਹਿਲੇ ਮੈਨੂੰ ਪ੍ਰਕਾਸ਼ਵਾ ਦੇ, ਮੈਂ ਸਮਝ ਸਕਾਂ, ਆਪਣੇ ਦਿਲ ਦਿਮਾਗ ਦੇ ਵਿੱਚ ਰੱਖ ਸਕਾਂ। ਕਿਉਂਕਿ ਬਾਣੀ ਦੇ ਵਿੱਚ ਲਿਖਿਆ, ਬਿਵਸਥਾ ਸਾਰ 6 ਦੀ 6 ਵਿੱਚ, ਵੀ ਇਹ ਜਿਹੜਾ ਮੈਂ ਅੱਜ ਤੈਨੂੰ ਇਹ ਹੁਕਮ ਦੇ ਰਿਹਾ ਨਾ, ਇਹਨੂੰ ਕਿੱਥੇ ਰੱਖੀਂ? ਆਪਣੇ ਹਿਰਦੇ ਦੇ ਵਿੱਚ ਕੀ ਕਰ ਲਵੀਂ? ਜਮ੍ਹਾਂ ਕਰ ਲਵੀਂ, ਪਰ ਆਪਣੀਆਂ ਅੱਖਾਂ ਦੇ ਪਰੋਖੇ ਕਦੇ ਵੀ ਦੂਰ ਨਾ ਕਰੀਂ। ਫਿਰ ਇਹਨਾਂ ਵਚਨਾਂ ਨੂੰ ਤੂੰ ਕੀ ਕਰੀਂ? ਆਪਣੇ ਬੱਚਿਆਂ ਨੂੰ ਸਿਖਾਵੀਂ, ਰਾਹ ਤੁਰਦਿਆਂ, ਲੇਟਦਿਆਂ, ਰਾਹ ਤੁਰਦਿਆਂ ਤੂੰ ਕੀ ਕਰੀਂ? ਆਪਣੇ ਬੱਚਿਆਂ ਨੂੰ ਸਿਖਲਾਵੀਂ। ਤੇਰਾ ਪਤੀ ਵੀ ਹੋ ਸਕਦਾ ਹੈ, ਪਤੀ ਨੂੰ ਵੀ, ਮਾਂ ਨੂੰ ਵੀ, ਸੱਸ ਨੂੰ ਵੀ, ਸੱਸ ਨੂੰਹ ਨੂੰ ਸਿਖਾ ਸਕਦੀ ਹੈ। ਫਿਰ ਅਸੀਂ ਤਰੱਕੀ ਕਰਾਂਗੇ, ਫਿਰ ਅਸੀਂ ਅੱਗੇ ਵਧਾਂਗੇ, ਓਨਾ ਚਿਰ ਅੱਗੇ ਵਧ ਸਕਦੇ। ਬਿਮਾਰੀ ਜਾਏਗੀ, ਜਾਏਗੀ ਉਦੋਂ ਹੀ ਜਦੋਂ ਅਸੀਂ ਕੀ ਕਰਾਂਗੇ? ਪ੍ਰਭੂ ਦੇ ਨਿਯਮਾਂ ਦੇ ਮੁਤਾਬਕ ਪ੍ਰਭੂ ਦੇ ਹਜ਼ੂਰੀ 'ਚ ਬਵਾਂਗੇ ਤੇ ਚਰਨਾਂ 'ਚ ਬਵਾਂਗੇ। ਟਾਈਮ ਜ਼ਿਆਦਾ ਹੋ ਜਾਣਾ, ਵਚਨ ਮੇਰਾ ਦਿਲ ਕਰਦਾ ਕਿ ਸੁਣਾਈ ਜਾਵਾਂ, ਅੱਜ ਮੈਂ ਸੁਣਾਈ ਜਾਵਾਂ, ਪਰ ਸਮਾਂ ਜ਼ਿਆਦਾ ਹੋ ਗਿਆ। ਸਵੇਰੇ ਅਸੀਂ ਧਾਰੀਵਾਲ ਜਾਣਾ, ਇਸ ਕਰਕੇ ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਪ੍ਰਭੂ ਦਾ ਧੰਨਵਾਦ ਕਰਕੇ ਸਾਰੇ ਜਣੇ ਇਹਨਾਂ ਵਚਨਾਂ ਦੇ ਪ੍ਰਭੂ ਦਾ ਧੰਨਵਾਦ ਕਰਾਂਗੇ।